ਕਿ 2 ਕੁ ਮਹੀਨੇ ਪਹਿਲਾਂ ਮੈਂ ਸ਼ਾਪ ਤੇ ਸੀਗੀ ਤੇ ਹਨੀ ਲੁਧਿਆਣੇ ਸੀ ਤੇ ਮੈਂ ਇਹਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਾਪਸ ਦੁਕਾਨ ਤੋਂ। ਰਾਤੀ 8, 8:15 ਦਾ ਟਾਈਮ ਸੀਗਾ ਤੇ ਇਹਦੇ ਭਰਾ ਨੇ ਮੇਰੇ ਨਾਲ ਰਸਤੇ 'ਚ ਬਹੁਤ ਗੰਦੀ ਬਦਤਮੀਜ਼ੀ ਕੀਤੀ ਹੈ। ਵੈਸੇ ਤਾਂ ਮੇਰਾ ਬੇਟਾ ਨਾਲ ਹੀ ਹੁੰਦਾ ਹੈ ਕੈਸ਼, ਉਸ ਦਿਨ ਮੇਰਾ ਬੇਟਾ ਵੀ ਨਹੀਂ ਸੀਗਾ ਤੇ ਇਹਨੇ ਹਲੇ ਅੱਧੇ ਰਸਤੇ ਗੁਰਦੁਆਰੇ ਦੇ ਕੋਲ ਜਾ ਕੇ ਖੇਤਾਂ 'ਚ ਗੱਡੀ ਵਾੜ ਲਈ ਸੀ ਤੇ ਰਾਤੀ ਉੱਤੋਂ ਗੱਡੀ ਦੀਆਂ ਲਾਈਟਾਂ ਵੀ, ਮੇਰੇ ਸ਼ੀਸ਼ੇ ਵੀ ਲੌਕ ਲਗਾਤੇ ਤੇ ਇਹਨੇ ਮੇਰੇ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਹੈ ਤੇ ਇੱਕ ਹੱਥ ਵੀ ਪਾਇਆ ਏਦਾਂ, ਰੇਪ ਹੀ ਸਮਝ ਲਓ, ਜਾਂ ਤਾਂ ਰੇਪ ਹੀ ਹੋ ਗਿਆ ਇੱਕ ਕਿਸਮ ਦਾ। ਤੇ ਫਿਰ ਮੈਂ ਹਨੀ ਨੂੰ ਫੋਨ ਕਰਨ ਲੱਗੀ ਤੇ ਇਹਨੇ ਮੇਰਾ ਫੋਨ ਖੋਹ ਕੇ ਪਿੱਛੇ ਸੁੱਟਤਾ ਵੀ। ਫਿਰ ਉਸ ਤੋਂ ਬਾਅਦ ਮੈਂ ਜਾ ਕੇ ਹਨੀ ਨੂੰ ਵੀ ਦੱਸੀ ਹੈ ਗੱਲ। ਮੈਂ ਹਨੀ ਨੂੰ ਉੱਥੇ ਬੁਲਾ ਲਿਆ ਸੀ। ਇਹ ਗੱਲ ਉਦੋਂ ਦੀ ਹੈ ਜਦੋਂ ਲਵ ਪੰਜਾਬ ਹਨੀ ਦੀ ਇੰਟਰਵਿਊ ਸੀਗੀ ਤੇ ਮੈਂ ਹਨੀ ਨੂੰ ਫਿਰ ਉੱਥੇ ਹੈ KFC ਰੁਕਿਆ ਹੈਰੀ ਸੇਠੀ, ਜਿਹੜਾ ਹਨੀ ਸੇਠੀ ਦਾ ਛੋਟਾ ਭਰਾ ਹੈ, ਤੇ ਮੈਂ ਹਨੀ ਨੂੰ ਪਿੱਛੋਂ ਫੋਨ ਚੱਕ ਕੇ ਹਨੀ ਨੂੰ ਫਟਾਫਟ ਕਾਲ ਕੀਤੀ, ਤੁਸੀਂ ਕਿੱਥੇ ਹੋ? ਕਹਿੰਦਾ ਮੈਂ ਲਵ ਪੰਜਾਬੀ ਹਾਂ, ਤੂੰ ਕਿੱਥੇ ਹੈ? ਤੂੰ ਘਬਰਾਈ ਹੋਈ ਹੈ, ਕੀ ਹੋ ਗਿਆ? ਮੈਂ ਕਿਹਾ ਤੁਸੀਂ ਜਿੱਥੇ ਵੀ ਹੋ ਜਲਦੀ ਆ ਜਾਓ। ਹਨੀ ਸੇਠੀ ਉੱਥੇ 1 ਮਿੰਟ ਤੋਂ ਪਹਿਲਾਂ ਪਹੁੰਚ ਗਿਆ ਸੀਗਾ ਮੇਰੀ ਗੱਡੀ ਕੋਲ ਤੇ ਉੱਥੇ ਆ ਕੇ ਉਹ ਗੋਪੀ ਨੂੰ ਉਹਨੇ ਭੇਜਤਾ ਘਰ, ਉਹਦਾ ਫਰੈਂਡ ਹੈ ਗੋਪੀ ਜਿਹੜਾ ਨਾਲ ਹੁੰਦਾ, ਉਹਨੇ ਘਰੇ ਭੇਜਤਾ। ਤੇ ਉਸ ਤੋਂ ਬਾਅਦ ਹਨੀ ਸੇਠੀ ਮੇਰੇ ਕੋਲ ਗੱਡੀ 'ਚ ਬੈਠੇ ਤੇ ਹੈਰੀ ਸੇਠੀ ਅੰਦਰ KFC ਗਿਆ ਸੀ। ਹਨੀ ਨੂੰ ਮੈਂ ਸਾਰੀ ਗੱਲ ਦੱਸੀ, ਉਹ ਕਹਿੰਦੇ ਸੀ ਮੈਂ ਏਦਾਂ ਜਲੂਸ ਕੱਢਣਾ। ਮੈਂ ਉਸ ਵਕਤ ਤਾਂ ਵੀ ਰੋਕਿਆ, ਮੈਂ ਕਿਹਾ ਤੁਸੀਂ ਇੱਥੇ ਨਾ ਜਲੂਸ ਕੱਢੋ, ਘਰ ਜਾ ਕੇ ਆਪਾਂ ਗੱਲ ਕਰਦੇ ਹਾਂ। ਇਹਨਾਂ ਨੇ ਘਰ ਜਾ ਕੇ ਵੀ ਕੋਈ ਗੱਲ ਨਹੀਂ ਕੀਤੀ ਤੇ ਇਹਦੀ ਮੰਮੀ ਨੂੰ ਵੀ ਮੈਂ ਦੱਸਿਆ ਸਾਰੀ ਗੱਲ ਅਗਲੇ ਦਿਨ, ਤੇ ਇਹਦੀ ਮੰਮੀ ਵੀ ਨਹੀਂ ਮੰਨੀ। ਇਸ ਤੋਂ ਪਹਿਲਾਂ ਇਹ ਜਨਾਨੀ ਵੀ ਘਰੇ ਲਿਆ ਚੁੱਕਾ ਹੈ ਹੈਰੀ ਸੇਠੀ। ਉਹ ਉਹਦਾ ਫਰੈਂਡ ਚੀਨੂ ਹੈ, ਚੀਨੂ ਮੁਕਤਸਰੀ ਕੁੜਤੇ ਪਜਾਮੇ, ਉਹਦੀ ਟੈਲ ਵੀ ਦੁਕਾਨ ਹੈ ਤੇ ਦੋਰਾਹੇ ਵੀ ਦੁਕਾਨ ਹੈ, ਉਹਦੀ ਜਨਾਨੀ ਵੀ ਲੈ ਕੇ ਆਇਆ ਹੋਇਆ ਹੈ। ਇਹ ਗੋਪੀ ਕੋਲ ਰਿਕਾਰਡਿੰਗ ਵੀ ਹੈਗੀ ਹੈ, ਗੋਪੀ ਨੂੰ ਸਭ ਪਤਾ ਹੈ, ਇਹਦਾ ਹਨੀ ਦਾ ਫਰੈਂਡ ਹੈ ਗੋਪੀ। ਆਪਣੇ ਘਰ ਆਪਣੀ ਮੰਮੀ ਦੇ ਪਾਪਾ ਦੇ ਕਮਰੇ 'ਚ ਉਹ ਜਨਾਨੀ ਸਾਡੇ ਘਰ ਅੱਧਾ ਘੰਟਾ ਰਹੀ ਹੈ। ਮੈਨੂੰ ਉਸੇ ਟਾਈਮ ਹੀ ਗੋਪੀ ਦਾ ਫੋਨ ਆਇਆ ਸੀ। ਇਹ ਕੰਮ ਹੁੰਦੇ ਪਏ ਆ ਸਾਡੇ ਘਰ 'ਚ। ਤੇ ਹਨੀ ਸੇਠੀ ਬਾਕੀ ਸੋਸ਼ਲ ਮੀਡੀਆ 'ਚ ਬਹੁਤ ਕੁਝ ਸ਼ੋਅ ਕਰ ਰਿਹਾ ਤੇ ਹਨੀ ਸੇਠੀ ਨੂੰ ਆਪਣੇ ਘਰ ਦਾ ਬਿਲਕੁਲ ਵੀ ਨਹੀਂ ਹੈਗਾ। ਤੇ ਹੁਣ ਵੀ ਇਹ ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਮੀਨਸ ਮਹੀਨਾ ਇਹ ਵੀ ਗੱਲ ਨੂੰ ਹੋ ਚੁੱਕਾ ਹੈ। ਤੇ ਹਨੀ ਨੇ ਮੈਡਮਾਂ ਰੱਖੀਆਂ ਹੋਈਆਂ, ਉਹਦੇ ਚੋਂ ਇੱਕ ਮੈਡਮ ਦੀ ਹਨੀ ਨਾਲ ਸੈਟਿੰਗ ਸੀਗੀ, ਉਹ ਵੀ ਮੈਨੂੰ ਕਿਸੇ ਨੇ ਦੱਸਿਆ, ਮੈਨੂੰ ਤਾਂ ਪਤਾ ਚੱਲਿਆ। ਤੇ ਇਹ ਗੱਲ ਬਿਲਕੁਲ ਸੱਚ ਨਿਕਲੀ। ਤੇ ਮੈਡਮ ਦੀ ਵੀ ਮੇਰੇ ਕੋਲ ਵੀਡੀਓ ਹੈਗੀ ਹੈ, ਉਹ ਜਿਹੜੀ ਮਾਫੀ ਮੰਗਦੀ ਪਈ ਹੈ। ਉਹਨੇ ਕਿਹਾ ਵੀ ਅੱਜ ਤੋਂ ਬਾਅਦ ਮੇਰਾ ਹਨੀ ਸੇਠੀ ਨਾਲ ਕੋਈ ਲਿੰਕ ਅਪ, ਕੋਈ ਕੁਝ ਨਹੀਂ ਹੋਊਗਾ। ਇਹ ਮੈਂ ਆਪਣੀ ਬੇਟੀ ਦੀ ਸਹੁੰ ਖਾ ਕੇ ਕਹਿੰਦੀ ਹਾਂ, ਕਿਉਂਕਿ ਹਨੀ ਸੇਠੀ ਨੇ ਸ਼ੁਰੂਆਤ ਕੀਤੀ ਸੀ। ਤੇ ਤਾਂ ਹੀ ਹੁਣ ਮੈਂ ਇਸ ਟਾਈਮ ਆਪਣੇ ਪੇਕੇ ਬੈਠੀ ਹੋਈ ਹਾਂ। ਇਹ ਮੇਰੇ ਮਾਪਿਓ ਨੂੰ ਵੀ ਬਹੁਤ ਤੰਗ ਕਰ ਰਿਹਾ। ਰਾਤੀ ਵੀ ਮੇਰੀ ਮੰਮੀ ਨੂੰ ਇੰਨੀਆਂ ਗਾਲਾਂ ਕੱਢੀਆਂ, ਮੇਰੀ ਮੰਮੀ ਤਾਂ ਕਹੇਗੀ ਵੀ ਤੂੰ ਇੱਥੇ ਆ ਜਾ। ਰਾਤੀ ਵੀ ਇਹਨੇ ਬਹੁਤ ਗੰਦੀਆਂ ਗਾਲਾਂ ਕੱਢੀਆਂ ਵੀ ਤੇਰੀ ਬੁੜੀ ਐਵੇਂ ਹੈ, ਤੇਰੀ ਬੁੜੀ ਐਵੇਂ ਹੈ। ਤੇ ਇਸ ਕਰਕੇ ਹੁਣ ਮੈਂ ਆਪਣੇ ਪੇਕੇ ਬੈਠੀ ਹਾਂ। ਮੈਨੂੰ ਸਵੇਰੇ ਕਿਹਾ ਗਿਆ ਹੈ, ਆਪਣੇ ਭਰਾ ਨੂੰ ਫੋਨ ਕਰ ਤੇ ਇੱਥੋਂ ਤੁਰਦੀ ਲੱਗ। ਮਾਂ ਭਰਾ ਨਾਲ ਰਲਿਆ ਹੋਇਆ, ਨਾ ਉਹਨਾਂ ਨੂੰ ਕੁਝ ਕਹਿੰਦਾ, ਨਾ ਇਹਨੇ ਇਹ ਗੱਲ ਹੀ ਨਹੀਂ ਚੁੱਕੀ ਵੀ ਮੇਰੇ ਭਰਾ ਨੇ ਇੰਨੀ ਵੱਡੀ ਗੱਲ ਮੇਰੀ ਵਾਈਫ ਨਾਲ ਕੀਤੀ ਹੈ ਕਿ ਮੈਂ ਕੋਈ ਗੱਲ ਕਰਾਂ। ਇਹਨੇ ਉਹਨੂੰ ਹੱਥ ਤੱਕ, ਥੱਪੜ ਤੱਕ ਨਹੀਂ ਲਾਇਆ। ਹੁਣ ਮੈਨੂੰ ਨਹੀਂ ਪਤਾ ਕਿਉਂ ਇਹਦੀਆਂ ਕਰਤੂਤਾਂ ਇਹਨੂੰ ਉਹਨਾਂ ਨੂੰ ਪਤਾ ਹੈ, ਪਤਾ ਨਹੀਂ ਇਹ ਕੀ ਹੈ ਰਲੇ ਹੋਏ ਹੈ। ਪਲੀਜ਼ ਮੈਂ ਇਹੀ ਸਾਰਿਆਂ ਨੂੰ ਕਹੂੰਗੀ, ਪਲੀਜ਼ ਮੇਰੀ ਹੈਲਪ ਕਰੋ ਆਪਣੀ ਛੋਟੀ ਭੈਣ ਦੀ। Thank you.